ਸਤਿ ਸ੍ਰੀ ਅਕਾਲ ਸਾਰੇ ਸਾਡੇ ਦੇਖਣ ਵਾਲੇ ਵੀਰਾਂ ਨੂੰ, ਤੇ ਤੁਹਾਡਾ ਵੀ ਧੰਨਵਾਦ ਹੈਗਾ ਜਿਹੜਾ ਤੁਸੀਂ ਸਾਨੂੰ ਇੰਨਾ ਟਾਈਮ ਦਿੰਦੇ ਹੋਗੇ ਤੇ ਸਾਨੂੰ ਬਹੁਤ ਵਧੀਆ ਪਿਆਰ ਕਰਦੇ ਹੋਗੇ, ਕਿਉਂਕਿ ਆਪਾਂ ਜੋ ਸਮਾਜ ਦੇ ਵਿੱਚ ਹੋ ਰਿਹਾ ਹੈਗਾ ਉਹੀ ਗੱਲਾਂ ਨੇ, ਉਹੀ ਆਪਣੀਆਂ ਆਮ ਖੁੰਡ ਚਰਚਾ ਨੇਗੀਆਂ। ਤੇ ਅੱਜ ਜੋ ਸਮੇਂ ਦੇ ਹਾਲਾਤਾਂ ਦੇ ਵਿੱਚ ਚੱਲ ਰਿਹਾ ਹੈਗਾ, ਜੋ mobile phone ਹੈਗਾ ਉਹ ਹਰੇਕ ਦੇ ਹੱਥ ਦੇ ਵਿੱਚ ਹੈਗਾ ਤੇ ਉਹਦੀ ਜਿਹੜੀ ਦੁਰਵਰਤੋਂ ਹੋ ਰਹੀ ਹੈਗੀ ਉਹ ਕਿਵੇਂ ਹੋ ਰਹੀ ਹੈ, ਕਿਉਂਕਿ ਆਪਾਂ ਬੱਚਿਆਂ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਫੜਾ ਦਿੰਦੇ ਹੈਗੇ। ਇਹ ਤੋਂ ਪਹਿਲਾਂ ਕਈ ਮਸਲੇ ਮੋਬਾਈਲ ਫੋਨ ਤੇ ਆਏ ਆ ਜਿਨ੍ਹਾਂ ਦੇ ਵਿੱਚ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਵੱਜ ਗਈਆਂ। ਪਹਿਲਾਂ ਚੰਡੀਗੜ੍ਹ ਵੱਜੀ ਇੱਕ, ਇੱਕ ਹੁਣ ਵੱਜੀ ਹੈਗੀ 13 ਲੱਖ ਰੁਪਈਆ ਜੋ ਬੱਚਾ ਗੇਮ ਦੇ ਵਿੱਚ ਖੇਡ ਗਿਆ। ਇਹ ਇੱਕ ਤਰ੍ਹਾਂ ਦੀ ਜਿਹੜੀ ਗੇਮ ਹੁੰਦੀ ਹੈਗੀ, ਇਹ ਜੂਲਾ ਹੁੰਦਾ ਗਾ। ਇਸ ਕਰਕੇ ਆਪਣਾ ਜੇ ਤੁਸੀਂ ਕੋਈ ਡਿਜੀਟਲ ਪੇਮੈਂਟ ਕਰਦੇ ਹੋ, ਗੂਗਲ ਪੇ ਜਾਂ ਕੋਈ ਵੀ ਸਾਈਟ ਚਲਾਉਂਦੇ ਹੋ ਇਹ, ਤਾਂ ਆਪਦੀ ਜਿਹੜੀ ਇਹ ਸਿਕਿਉਰ ਰੱਖੋ ਆਪਦੇ ਕੋਲੇ, ਬੱਚਿਆਂ ਦੇ ਹੱਥ ਦੇ ਵਿੱਚ ਉਹ ਮੋਬਾਈਲ ਨਾ ਦਿਓ, ਕਿਉਂਕਿ ਜਿਹੜੀਆਂ ਗੇਮਾਂ ਨੇਗੀਆਂ ਇਹ ਇੱਕ ਬਹੁਤ ਵੱਡਾ ਫਰਾਡ ਚੱਲ ਰਿਹਾ ਗਾ। ਇਕੱਲਾ ਭਾਰਤ ਦੇ ਵਿੱਚ ਨਹੀਂ, ਇਹ ਦੁਨੀਆ ਪੱਧਰ ਤੇ ਚੱਲ ਰਿਹਾ ਗਾ। ਤੇ ਇਹਨਾਂ ਦੇ ਵੱਡੇ ਵੱਡੇ ਐਕਟਰ, ਸੈਲੀਬ੍ਰੇਟ ਉਹ ਜਿਹੜੇ ਹੈਗੇ ਉਹਨਾਂ ਦੇ ਹਾਇਰ ਕਰੇ ਵੇ ਆ ਵੀ ਤੁਸੀਂ ਸਾਡੀਆਂ ਮਸ਼ਹੂਰੀਆਂ ਦਿਓ, ਤੁਹਾਨੂੰ ਇੰਨਾ ਪੈਸਾ ਅਸੀਂ ਦੇਵਾਂਗੇ। ਹੁਣ ਜਿਹੜਾ ਉਹ ਬੱਚਾ ਮਰਿਆ ਗਾ, 13 ਸਾਲ ਦਾ ਬੱਚਾ ਗਾ, ਉਹਦੇ ਪਿਤਾ ਨੇ ਜ਼ਮੀਨ ਵੇਚ ਕੇ ਉਹ ਆਪਦੀ ਜਿਹੜੀ ਪੂੰਜੀ ਸੀਗੀ ਉਹ ਕਿਸੇ ਕੰਮ ਵਾਸਤੇ ਬੈਂਕ ਦੇ ਵਿੱਚ ਰੱਖੀ ਹੋਈ ਸੀ ਤੇ ਦੱਸਿਆ ਵੀ ਹੈ ਨਹੀਂ ਉਹਨੇ ਕਿਸੇ ਨੇ ਵੀ ਮੈਂ ਆਹ ਕਰਤਾ, ਕਿਸੇ ਨੂੰ ਵੀ ਨਹੀਂ ਦੱਸਿਆ ਗਾ। ਤੇ ਉਹ ਗੇਮ ਦੇ ਵਿੱਚ 13 ਲੱਖ ਰੁਪਈਆ ਹਾਰ ਗਿਆ। ਤੇ ਉਦੋਂ ਬਾਅਦ ਵੀ ਹੁਣ ਮੇਰੇ ਨਾਲ ਕੀ ਹੋਣੀ ਹੈਗੀ ਵੀ ਮੈਂ 13 ਲੱਖ ਆ ਗਿਆ ਤੇ ਸੁਸਾਈਡ ਕਰ ਗਿਆ। ਦੇਖੋ, ਇੱਕ ਤਾਂ ਪੈਸਾ ਤਾਂ ਫੇਰ ਵੀ ਆ ਜਾਂਦਾ ਗਾ, ਚੱਲ ਕੋਈ ਗੱਲ ਨਹੀਂ, ਜੋ ਉਹ ਬੱਚਾ ਗਾ ਉਹ ਕਿਵੇਂ ਵਾਪਸ ਆਊਗਾ? ਜੋ ਇਹ ਅਪਰਾਧ ਚੱਲ ਰਹੇ ਹੈਗੇ ਗੇਮਾਂ ਦੇ ਨਾਂ ਦੇ ਉੱਤੇ, ਇਹਦੇ ਤੋਂ ਆਪਣੇ ਬੱਚਿਆਂ ਨੂੰ, ਜੋ ਛੋਟੇ ਬੱਚੇ ਹੈਗੇ, ਇਹਨਾਂ ਨੂੰ ਜਾਗਰੂਕ ਕਰਨ ਦੀ ਵੀ ਲੋੜ ਆ ਗਈ ਤੇ ਮਾਂ ਬਾਪ ਨੂੰ ਇੱਕ ਪਹਿਰਾ ਦੇਣ ਦੀ ਲੋੜ ਆ ਗਈ ਵੀ ਤੁਹਾਡੇ ਬੱਚੇ ਜਾ ਕਿੱਧਰ ਨੂੰ ਰਹੇ ਆ, ਤੁਹਾਡੇ ਬੱਚੇ ਸਰੀਰਕ ਖੇਡਾਂ ਦੀ ਬਜਾਏ ਕਿਹੜੀਆਂ ਖੇਡਾਂ ਵੱਲ ਜਾ ਰਹੇ ਹੈਗੇ, ਕਿਉਂਕਿ ਸਰੀਰਕ ਖੇਡਾਂ ਖੇਡਣਗੇ ਤਾਂ ਉਹਨਾਂ ਦੀ ਤੰਦਰੁਸਤੀ ਆਊਗੀ, ਫਿਟਨੈਸ ਆਊਗੀ।
ਭੁੱਖ ਲੱਗੂਗੀ, ਕੋਈ ਬਿਮਾਰੀ ਨਹੀਂ ਆਉਣੀ ਗੀ। ਪਰ ਜਦੋਂ ਇਸ ਲੋੜ 'ਤੇ ਮੋਬਾਇਲ ਦੇ ਉੱਤੇ ਗੇਮਾਂ ਖੇਡਦੇ ਆ, ਇੱਕ ਲਾਲਚ ਦਿੱਤਾ ਜਾਂਦਾ ਹੈਗਾ ਵੀ ਆਹ ਗੇਮ ਖੇਡੋਗੇ ਤਾਂ ਤੁਹਾਡੇ ਖਾਤੇ ਦੇ ਵਿੱਚ ਇੰਨੇ ਹੈਗੇ, ਇੱਕ ਅੱਧੇ ਨੂੰ ਦੇ ਦਿੰਦੇ ਆ ਇਹ ਪੈਸੇ। ਉਹ ਤੋਂ ਫਿਰ ਮਸ਼ਹੂਰੀ ਕਰਾਉਂਦੇ ਆ ਉਹ ਗੇਮ ਦੀ, ਖੜ੍ਹਾ ਕੇ ਕਿਸੇ ਨੇ ਗੱਡੀ ਖੜ੍ਹਾ ਕੇ, ਕਿਸੇ ਨੂੰ ਉਹ ਚੈੱਕ ਜਿਹਾ ਵੱਡਾ ਸਾਰਾ ਫਾਈਬਰ ਦਾ ਬਣਾ ਕੇ ਉਹਦੇ 'ਤੇ, ਇਸ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਇਹ ਹੱਥ ਕੰਡੇ ਵਰਤਦੇ ਹੈਗੇ। ਅਤੇ ਇਸ ਕਰਕੇ ਜਿਹੜਾ ਇਹ ਡਿਜੀਟਲ ਪੇਮੈਂਟ ਹੈਗੀ, ਠੀਕ ਆ, ਜਿੱਥੇ ਇਹ ਸੌਖੀ ਹੋਈ ਆ ਉੱਥੇ ਇਹਦੇ ਵਿੱਚ ਔਖਾ ਵੀ ਬਹੁਤ ਹੋ ਗਿਆ, ਕਿਉਂਕਿ ਸਾਡੇ ਖਾਤੇ ਹੈਗੇ, ਜਿਹੜੀਆਂ ਬੈਂਕਾਂ ਨੇਗੀਆਂ, ਬੈਂਕਾਂ ਦੇ ਵਿੱਚ ਪਿਆ ਪੈਸਾ ਗਾ ਉਹ ਵੀ ਸੇਫ ਨਹੀਂ ਹੈਗਾ ਗਾ। ਕਈ ਵਾਰ ਤਾਂ ਇਹੋ ਜਿਹੇ ਕੇਸ ਵੀ ਆਇਆ ਵੀ ਕ੍ਰੈਡਿਟ ਕਾਰਡ ਕਿਸੇ ਨੇ ਚਲਾਇਆ ਵੀ ਨਹੀਂ ਹੁੰਦਾ, ਉਹਨੂੰ 20-50 ਹਜ਼ਾਰ ਰੁਪਈਆ ਉਹ ਐਂ ਪਏ ਦਾ ਪੈ ਜਾਂਦਾ ਗਾ, ਅਤੇ ਵੀ ਤੁਸੀਂ ਫਲਾਨੇ ਥਾਂ ਜੀ ਸ਼ੋਪਿੰਗ ਕੀਤੀ ਆ, ਤੁਸੀਂ ਫਲਾਨੇ ਥਾਂ ਸ਼ੋਪਿੰਗ ਕੀਤੀ ਆ। ਇਸ ਕਰਕੇ ਆਪਾਂ ਨੂੰ ਲੋੜ ਆ ਗਈ ਵੀ ਪਹਿਲੀ ਗੱਲ ਤਾਂ ਜੇ ਤੁਸੀਂ ਡਿਜੀਟਲ ਕਰਦੇ ਹੋਗੇ ਪੇਮੈਂਟਾਂ, ਤਾਂ ਉਹਨੂੰ ਤੁਸੀਂ ਕਿਸੇ ਮੋਬਾਇਲ ਨੂੰ ਬੱਚੇ ਦੇ ਹੱਥ 'ਚ ਨਾ ਫੜਾਓ, ਕਿਉਂਕਿ ਤੁਸੀਂ ਸਿਕਿਓਰ ਨਹੀਂ ਗਏ ਉੱਥੇ ਅਤੇ ਤੁਹਾਡਾ ਮੋਬਾਇਲ ਵੀ ਸੇਫ ਨਹੀਂ ਹੈਗਾ, ਕਿਉਂਕਿ ਬੱਚੇ ਨੂੰ ਉਸ ਬਾਰੇ ਨਹੀਂ ਪਤਾ ਗਾ। ਬੇਸ਼ੱਕ ਉਹ ਕਹਿ ਦਿੰਦੇ ਹੈਗੇ ਵੀ ਭਾਈ ਆਪਦੀ ਜ਼ਿੰਮੇਵਾਰੀ ਨਾਲ ਖੇਡੋ, ਇਹਦੀ ਲੱਤ ਵੀ ਲੱਗ ਸਕਦੀ ਆ। ਭਰਾਵੋ, ਜੇ ਫਿਰ ਇਸ ਲੋੜ 'ਤੇ ਫਿਰ ਤੁਸੀਂ ਕਰੋ ਨਾ। ਲੋੜ ਆ ਗਈ ਆਪਾਂ ਨੂੰ ਆਪਣੇ ਬੱਚਿਆਂ ਨੂੰ ਇਹ ਸਮਝਾਉਣ ਦੀ ਅਤੇ ਆਪਣੇ ਬੱਚਿਆਂ ਨੂੰ ਆਪਣੇ ਕੋਲੇ ਬਹਾ ਕੇ ਜੇ ਉਹ ਉਹਨਾਂ ਨੂੰ 2 ਮਿੰਟ ਕੁਛ ਦੇਖਣਾ ਤਾਂ ਆਪ ਕੋਲੇ ਬੈਠ ਜਾਓ। ਪਹਿਲੀ ਗੱਲ ਤਾਂ ਵੈਸੇ ਲੋੜ ਨਹੀਂ ਗੀ, ਹੁਣ ਆਪਣੇ ਹਰੇਕ ਘਰਾਂ ਦੇ ਵਿੱਚ TV ਆ ਗਈ, ਸਾਰਾ ਕੁਛ ਹੈਗਾ ਗਾ। ਮੋਬਾਇਲ ਫੋਨ ਦੀ, ਕਿਉਂਕਿ ਇਕੱਲਾ ਮੋਬਾਇਲ ਫੋਨ ਇਹ ਨਹੀਂ ਗਾ, ਇਹਦੇ ਵਿੱਚ ਹੋਰ ਵੀ ਸਾਈਡਾਂ ਖੁੱਲ੍ਹਦੀਆਂ ਨੇ ਜਿਹੜੀਆਂ ਬਹੁਤ ਹੀ ਬੱਚਿਆਂ ਦੇ ਉੱਤੇ ਗਲਤ ਪ੍ਰਭਾਵ ਛੱਡਦੀਆਂ ਨੇਗੀਆਂ। ਇਕੱਲਾ ਆਪਾਂ ਨੂੰ ਇਹ ਪੈਸੇ ਕੰਨੀ ਨਾ ਦੇਖੋ, ਬੱਚੇ ਦੇ ਆਉਣ ਵਾਲਾ ਜਿਹੜਾ ਭਵਿੱਖ ਹੈਗਾ ਉਹਨੂੰ ਵੀ ਖਤਰੇ ਦੇ ਵਿੱਚ ਇਹ ਸਾਈਡਾਂ ਪਾਉਂਦੀਆਂ ਨੇਗੀਆਂ। ਇਸ ਕਰਕੇ ਖਾਸ ਕਰਕੇ ਆਪਾਂ ਨੂੰ ਲੋੜ ਆ ਗਈ ਵੀ ਆਪਾਂ ਇਹ ਆਪਣੇ ਬੱਚਿਆਂ ਨੂੰ ਇਹਨਾਂ ਦੇ ਪ੍ਰਤੀ, ਜੇ ਆਪਣੇ ਕੋਲੇ ਫੋਨ ਹੈਗਾ ਗਾ, ਉਹਨੂੰ ਆਪਦਾ ਉਹੋ ਜਿਹਾ ਪੈਟਰਨ ਲੋਕ ਲਾਓ ਜਾਂ ਨੰਬਰੀ ਲੋਕ ਲਾਓ ਵੀ ਜਿਹਦੇ ਨਾਲ ਤੁਹਾਡੀ ਜਿਹੜੀ ਸੇਫਟੀ ਹੈਗੀ, ਪੈਸੇ ਦੀ ਸੇਫਟੀ ਆ, ਗੂਗਲ ਪੇ ਹੋ ਗਿਆ ਜਾਂ ਪੇਟੀਐਮ ਹੋ ਗਿਆ ਅਤੇ ਹੋਰ ਹੋ ਗਿਆ ਔਨਲਾਈਨ ਸਿਸਟਮ, ਇਹਦੇ 'ਤੇ ਤੁਸੀਂ ਆਪਦੀ ਸੇਫਟੀ ਰੱਖੋ ਅਤੇ ਬੱਚਿਆਂ ਨੂੰ ਉਹ ਫੋਨ ਲੈਣ ਦੇਣ ਵਾਲਾ ਬਿਲਕੁਲ ਵੀ ਨਾ ਫੜਾਓ। ਸਾਰੇ ਵੀਰਾਂ ਨੂੰ, ਭੈਣਾਂ ਨੂੰ ਖਾਸ ਕਰਕੇ ਜ਼ਿਆਦਾ ਉਹਨਾਂ ਨੂੰ ਐਂ ਹੁੰਦਾ ਵੀ ਜਵਾਕ ਸਾਨੂੰ ਠਿੱਠ ਕਰਦੇ ਆ, ਵੀ ਇਹਨੂੰ ਮੋਬਾਇਲ ਫੜਾ ਦਿਓ, ਆਪੇ ਇਹ ਦੇਖੀ ਜਾਂਦਾ ਗਾ। ਇਸ ਕਰਕੇ ਆਉਣ ਵਾਲਾ ਸਮਾਂ ਬਹੁਤ ਹੀ ਘਾਤਕ ਆ ਤੇ ਆਪਣਾ ਜਿਹੜਾ ਸੇਫਟੀ ਬਹੁਤ ਜ਼ਰੂਰੀ ਹੈਗੀ ਆਪਣੇ ਖਾਤਿਆਂ ਦੀ। ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਆਂਗੇ ਸਾਡੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਬਿਲਕੁਲ ਤੁਸੀਂ ਸ਼ੇਅਰ ਵੀ ਕਰੋਗੇ ਤੇ ਸਾਨੂੰ ਸੁਝਾਅ ਵੀ ਦਿਓਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਮੁੱਦਿਆਂ ਨੂੰ ਨਿਖਾਰ ਕੇ ਤੁਹਾਡੀਆਂ ਉਮੀਦਾਂ ਦੇ ਉੱਤੇ ਪੂਰੇ ਉਤਰ ਸਕੀਏ। ਧੰਨਵਾਦ, ਸਤਿ ਸ੍ਰੀ ਅਕਾਲ।